ਕਿੱਥੇ ਖੜੀ ਹੋਊਗੀ ਯਾਰ? ਆ ਖੜੀ। ਹਾਂ ਵੀ ਜਾਨੇ ਮਨ, ਕਿਵੇਂ ਆ?
ਨਾ ਇੰਨਾ ਟਾਈਮ ਹੁੰਦਾ ਹੈ, ਰੋਜ਼ ਦਾ ਹੀ ਕੰਮ ਹੈ ਤੇਰਾ।
ਕੋਈ ਨਾ,
ਕੀ ਕੋਈ ਨਾ,
ਚੱਲ ਤੂੰ ਇੱਥੇ ਹੀ ਖੜ ਗਈ ਓਏ।
ਮਸਾਂ ਆਈ ਹਾਂ ਮੈਂ ਤਾਂ ਘਰੋਂ।
ਕਿਉਂ
ਐਵੇਂ ਰੋਜ਼ ਦਾ ਕਲੇਸ਼, ਮੈਂ ਤਾਂ ਅੱਕ ਗਈ ਉਹਨਾਂ ਰੋਜ਼ ਦੇ ਕੰਜਰ ਕਲੇਸ਼ਾਂ ਤੋਂ।
ਕਿਉਂ ਕੀ ਹੋ ਗਿਆ ਹੁਣ?
ਹੋਣਾ ਕੀ ਆ, ਉਹੀ ਗੱਲਾਂ। ਅੱਜ ਦੇ ਮੈਂ ਜੀਨ ਪਾ ਕੇ ਆ ਗਈ, ਤੂੰ ਜੀਨ ਕਿਉਂ ਪਾ ਕੇ ਜਾਨੀ, ਸੂਟ ਪਾ ਕੇ ਜਾ, ਐਵੇਂ ਇਹ ਪਿੰਡ ਨਹੀਂ ਸ਼ਹਿਰ ਅਜੇ ਫਲਾਣਾ ਤੇ ਉਹ ਲੱਗੀ ਰਹੀ।
ਆਈ ਐ, ਤੈਨੂੰ ਮੈਂ ਕਿਹਾ ਸੀ ਨਾ
ਠੀਕ ਹੈ,
ਵੀ ਜੀਨ ਪਾ ਕੇ ਆਈ ਤੇ ਤੂੰ ਪਾਇਆ ਹੀ।
ਮੈਂ ਤਾਂ ਤੁਹਾਡੀ ਕਹਿਣ ਦੀ ਮੈਂ ਪਾਇਆ ਹੀ ਨਾ, ਤੇ ਗਾਲਾਂ ਵੀ ਲੈ ਆਈ ਮੈਂ।
ਇਹ ਹਾਂ ਪਾ ਤਾਂ ਆਈ ਐ, ਤਾਂ ਮੈਨੂੰ ਪਤਾ ਹੈ, ਗਾਲਾਂ ਵੀ ਲੈ ਆਈ।
ਹਾਂ, ਤੁਹਾਨੂੰ ਤਾਂ ਕੋਈ ਅਸਰ ਨਹੀਂ ਹੈਗਾ, ਗਾਲਾਂ ਮੈਨੂੰ ਮਿਲੀਆਂ ਨੇ।
ਕਾਲਜ ਚੱਲੀਏ? ਕਾਲਜ ਜਾਣਾ ਹੈ ਕਿ ਫਿਲਮ ਦੇਖਣ ਜਾਣਾ ਹੈ?
ਨਹੀਂ ਨਹੀਂ ਨਹੀਂ, ਅੱਜ ਨਹੀਂ ਮੈਂ ਫਿਲਮ ਦੇਖਣ ਜਾਂਦੀ, ਫਿਲਮ ਫਿਰ ਕਦੇ ਚੱਲਾਂਗੇ, ਅੱਜ ਤਾਂ ਮੈਂ ਕਾਲਜ ਜਾਊਂਗੀ।
ਚੱਲਦੇ ਆ ਯਾਰ, ਮੇਰਾ ਬਹੁਤ ਮਨ ਹੈ।
ਯਾਰ ਤੇਰੇ ਮਨ ਨੂੰ ਕੀ ਕਰਾਂ, ਤੈਨੂੰ ਵੀ ਪਤਾ ਨਾ, ਅੱਜ ਇੱਕ ਮੈਂ ਜੱਸ ਨੂੰ ਬਿਨਾਂ ਦੱਸੇ ਆਈ ਹਾਂ, ਪਰ ਬਸ ਜੱਸ ਦੀ ਵੀ ਇੱਕ ਗੱਲ ਹੀ ਆ, ਐਂ ਕਹਿੰਦਾ ਰਹਿੰਦਾ ਮੈਂ ਛੱਡ ਕੇ ਆਇਆ ਕਰੂੰ, ਮੈਂ ਲੈ ਕੇ ਆਇਆ ਕਰੂੰਗੀ।
ਉਹਨੇ ਕਿਹੜਾ ਕਿ ਉਹਨੇ ਕੀ ਕਹਿਣਾ ਤੈਨੂੰ? ਉਹਨੇ ਕੀ ਕਹਿਣਾ ਤੈਨੂੰ?
ਕਹੀ ਤੇ ਜਾਂਦੀ ਵੀ ਮੈਂ ਛੱਡ ਕੇ ਆਇਆ ਕਰੂੰ ਕਾਲਜ ਤੇ ਮੈਂ ਹੀ ਲੈ ਕੇ ਆਇਆ ਕਰੂੰਗਾ।
ਅੱਛਾ ਯਾਰ, ਹੁਣ ਮਤਲਬ ਮੇਰੇ ਨਾਲ ਨਹੀਂ ਜਾਂਦੀ ਤੂੰ?
ਹਾਂ। ਨਹੀਂ ਨਹੀਂ ਹਰਮਨ, ਅੱਜ ਨਹੀਂ ਮੈਂ ਜਾਂਦੀ ਕਿਤੇ ਵੀ, ਅੱਜ ਤਾਂ ਮੈਂ ਕਾਲਜ ਹੀ ਜਾਊਂਗੀ।
ਯਾਰ ਮੇਰਾ ਮਨ ਹੈ ਯਾਰ ਫਿਲਮ ਦੇਖਣ ਦਾ, ਚੱਲ ਚੱਲੀਏ।
ਤੈਨੂੰ ਵੀ ਪਤਾ ਮਨ ਤਾਂ ਮੇਰਾ ਵੀ ਸੀਗਾ ਫਿਲਮ ਦੇਖਣ ਦਾ, ਪਰ ਤੈਨੂੰ ਪਤਾ ਨਾ ਉਹ ਪਿੱਛੇ ਆ ਜਾਂਦਾ ਯਾਰ, ਉਦੋਂ ਵੀ ਪਿੱਛੇ ਆ ਗਿਆ, ਬਾਲ ਬਾਲ ਬਚ ਗਿਆ ਤਾਂ ਤੂੰ ਭੱਜ ਗਿਆ।
ਹਾਂ ਫਿਰ ਓਏ ਮੈਨੂੰ ਦੇਖ ਗਿਆ ਸੀ ਉਹ ਤਾਂ, ਮੈਂ ਤਾਂ ਹੀ ਭੱਜ ਗਿਆ ਸੀ, ਮੈਨੂੰ ਐ ਸੀ।
ਆਹ ਮੈਨੂੰ ਦੱਸ ਕੇ ਗਿਆ।
ਓਏ ਸ਼ੁਕਰ ਹੈ ਜੇ ਤੈਨੂੰ ਦੱਸਣ ਲੱਗ ਗਿਆ ਤਾਂ ਫਿਰ ਆਪਾਂ ਫੜੇ ਵੀ ਜਾਂਦੇ। ਹੁਣ ਬਚ ਤਾਂ ਗਏ, ਗੱਲ ਤਾਂ ਕਵਰ ਹੋ ਗਈ। ਹੁਣ ਮੇਰੀ ਗੱਲ ਸੁਣ, ਆਪਾਂ ਚੱਲਦੇ ਆਂ, ਕੁਛ ਨਹੀਂ ਪਿੱਛੇ ਹੁੰਦਾ।
ਹਮ।
ਜਦੋਂ ਨੂੰ ਕਾਲਜ ਆਫ ਹੋਣਾ ਆਪਣਾ, ਤੈਨੂੰ ਲੈਣ ਹੀ ਆ ਸਕਦਾ, ਉਦੋਂ ਨੂੰ ਆਪਾਂ ਵਾਪਸ ਆ ਜਾਂਗੇ।
ਤੇ ਜੇ ਲੇਟ ਹੋ ਗਏ ਫਿਰ?
ਫਿਰ ਕਹਿ ਦੀ ਕਿ ਮੈਂ ਫਰੈਂਡ ਨਾਲ ਜਾ ਵੜੀ ਸੀਗੀ, ਕਹਿ ਤਾਂ ਸਕਦੀ ਐ।
ਨਹੀਂ ਨਹੀਂ ਹਰਮਨ, ਤੈਨੂੰ ਪਤਾ ਨਾ ਮੈਂ ਪਹਿਲਾਂ ਵੀ ਗੱਲ ਟਾਲੀ ਆ, ਹੁਣ ਨਹੀਂ ਮੈਂ ਬਾਰ ਬਾਰ ਗੱਲਾਂ ਟਾਲ ਸਕਦੀ। ਉਦੋਂ ਤਾਂ ਸੱਚੀ ਸੌਣ ਲੱਗੇ ਘਰੇ ਜਾ ਕੇ ਵੀ ਬੇਬੇ ਲੜਨ ਲੱਗ ਗਈ ਮੈਨੂੰ ਤਾਂ।
ਅੱਛਾ ਛੱਡ, ਪਹਿਲਾਂ ਹੀ ਤੇਰੇ ਬਹੁਤ ਸਿਆਪੇ ਚੱਲੀ ਜਾਂਦੇ ਆ, ਮੈਂ ਤੈਨੂੰ ਹੋਰ ਸਿਆਪੇ 'ਚ ਨਹੀਂ ਪਾਉਣਾ ਚਾਹੁੰਦਾ। ਆ ਜਾ ਬਹਿ ਜਾ, ਚੱਲ ਚੱਲੀਏ ਕਾਲਜ।
ਕਾਲਜ ਨਹੀਂ ਜਾਣਾ ਕਿਤੇ ਹੋਰ ਨਹੀਂ ਜਾਣਾ ਮੈਂ।
ਨਹੀਂ ਆਂਦਾ ਯਾਰ, ਲੈ
ਹਮ, ਹਮ, ਚੱਲ ਕੋਈ ਗੱਲ ਨਹੀਂ, ਮੈਂ ਵਗ ਜੂੰਗੀ। ਹੁਣ ਆ ਤਾਂ ਕਾਲਜ ਰਹਿ ਗਿਆ, ਅਮ, ਤੂੰ ਵਗ ਜਾ। ਨ- ਨਾਲੇ ਕੋਈ ਗੱਲ ਨਹੀਂ, ਫਿਰ ਕਦੇ ਚੱਲਾਂਗੇ ਮੂਵੀ ਦੇਖਣ, ਠੀਕ ਹੈ?
ਚੱਲ ਠੀਕ ਹੈ।
ਹਾਂ, ਨਾਲੇ ਹੁਣ ਇਹਨੂੰ ਸ਼ੱਕ ਜਾ, ਉਦੋਂ ਪੁੱਛਦਾ ਵੀ ਸੀਗਾ ਮੇਰੇ ਤੋਂ, ਤੇ ਕਿਸੇ ਨੇ ਆਪਾਂ ਨੂੰ ਦੇਖ ਲਿਆ ਹੋਣਾ, ਕੁਛ ਫੜਾਉਂਦੀ ਹੋਣੀ ਤੈਨੂੰ, ਤੇ ਕਿਸੇ ਦੋਸਤ ਨੇ ਫੋਨ ਕਰਕੇ ਕਹਤਾ ਵੀ ਹਾਂ ਹਾਂ, ਤੇ ਕਹਿੰਦੇ ਵੀ ਕੋਈ ਖੜਾ ਸੀਗਾ ਕੋਈ ਮੁੰਡਾ, ਤਾਂ ਮੈਂ ਗੱਲ ਟਾਲੀ ਵੀ ਮੇਰਾ ਭਰਾ ਸੀਗਾ, ਸਕੂਲ ਟਾਈਮ ਦਾ ਭਰਾ ਬਣਿਆ ਹੋਇਆ, ਵੀ ਅਸਾਈਨਮੈਂਟ ਵਗੈਰਾ ਦੇਣ, ਸੌਰੀ ਕਹਿਣਾ ਪਿਆ।
ਉਹ ਪਾਰਕ ਕੋਲੇ ਉੱਥੇ ਬਾਹਰ ਅਹ ਭਰਾ ਬਣਾ, ਹੋਰ ਕੁਝ ਕਹਿਣ ਦੀ ਦੋਸਤ ਸੀ ਜਾਂ ਕੁਛ ਹੋਰ?
ਉਹ ਲੈ ਦੋਸਤ ਕਹਿੰਦੀ ਫਿਰ ਆਏ ਰਾਹਾਂ 'ਚ ਪਤਾ ਲੈਕਚਰ ਸੌ ਦਿੰਦਾ ਉਹ।
ਤੇ ਫਿਰ ਕੀ ਹੋ ਗਿਆ ਹੋਰ? ਚੱਲ ਚੱਲੀਏ ਕਾਲਜ ਚੱਲ।
ਚੱਲ ਮੈਂ ਵਗ ਜੂੰਗੀ, ਤੁਸੀਂ ਜਾਓ ਚੰਗਾ।
ਹੋਰ ਚੱਲ ਠੀਕ ਹੈ, ਓਕੇ ਬਾਏ।
ਚੱਲ ਧਿਆਨ ਨਾਲ ਜਾਈਓ ਚੰਗਾ। ਆਉਂਗੇ ਕਾਲਜ?
ਹਾਂ ਹਾਂ ਆ ਰਿਹਾ ਆ ਰਿਹਾ। ਗੱਲ ਸੁਣ, ਇਹ ਨਹੀਂ ਆਂਦੀ ਨਾ ਜਾਵੇ ਯਾਰ, ਆਪਣਾ ਪੁੱਛਣਾ ਫਰਜ਼ ਸੀਗਾ। ਆਪਾਂ ਦੂਜੀ ਨੂੰ ਲਾ ਲੈਨੇ ਆ।
ਚੱਕ ਯਾਰ ਫੋਨ। ਹੈਲੋ, ਮੇਰੀ ਗੱਲ ਸੁਣ ਬੁੱਗੇ, ਕਿੱਥੇ ਬਿਜ਼ੀ ਹੋ? ਅੱਛਾ ਗੱਲ ਸੁਣੋ, ਆਪਾਂ ਅੱਜ ਫਿਲਮ ਦੇਖਣ ਜਾ ਰਹੇ ਹਾਂ, ਮੈਂ ਟਿਕਟਾਂ ਬੁੱਕ ਕਰਤੀਆਂ ਦੋ। ਯਾਰ ਮੇਰਾ ਹੋਰ ਕੋਈ ਦੋਸਤ ਕੌਣ ਆ ਯਾਰ, ਇਕੱਲੇ ਤੁਸੀਂ ਤਾਂ ਹੈਗੇ ਹੋ ਮੇਰੇ ਵਾਸਤੇ ਤਾਂ। ਆਓ ਚੱਲੀਏ। ਅੱਛਾ ਮੈਂ ਤੁਹਾਨੂੰ ਅੱਧੇ ਘੰਟੇ ਚ ਪਿਕ ਕਰ ਰਿਹਾ, ਠੀਕ ਹੈ? ਹਾਂਜੀ, okay bye, love you, bye. ਠੀਕ ਹੈ ਠੀਕ ਹੈ, ਚਲ ਆ ਗਿਆ ਮੈਂ, ਓਕੇ। ਅਸੀਂ ਮਸੰਮੀ ਕਿਉਂ ਲੈ ਲਈਏ ਭਈ, ਅਸੀਂ ਤਾਂ ਫਿਲਮ ਦੇਖਣ ਚੱਲੇ ਆ ਕੁੜੀ ਨਾਲ।
ਜੱਸ, ਇਹ ਕਾਹਤੋਂ ਆਏ ਜੇ ਬੈਠਾ ਉਦਾਸ ਜੇ? ਪੁੱਛਾਂ ਤਾਂ ਸਹੀ। ਜੱਸ ਵੇ ਮੁੰਡਿਆ।
ਹਾਂ ਮਾਂ।
ਕੀ ਸੋਚੀ ਜਾਂਦਾ ਪੁੱਤ?
ਸੋਚਣਾ ਤਾਂ ਕੀ ਆ, ਬਸ ਉਹੀ ਥੋੜਾ ਮਨ ਜਿਹਾ ਉਦਾਸ ਹੋ ਗਿਆ ਸੀਗਾ।
ਨਾ ਨਾਲੇ ਇੰਨਾ ਉਤਰੇ ਉਤਰੇ ਜਿਹਾ ਮੂੰਹ ਕਾਹਤੋਂ ਆ ਤੇਰਾ? ਮੈਂ ਕਾਹਦੀ ਬਾਗੀ ਦੱਸ ਦੇਣਾ, ਤੇਰੇ ਚਿਹਰੇ ਤੇ ਤਾਂ ਉਹ ਰੌਣਕ ਹੀ ਨਹੀਂ ਰਹੀ।
ਤੈਨੂੰ ਪਤਾ ਤਾਂ ਹੈ ਮਾਂ ਕੀ ਕੁਛ ਹੋਈ ਜਾਂਦਾ ਘਰੇ, ਰੌਣਕ ਕਿਵੇਂ ਰਹੇ ਮੂੰਹ ਤੇ। ਆ ਦਾਦੀ ਕਿੰਨਾ ਕੁਛ ਬੋਲੇ ਸਵੇਰੇ ਸਵੇਰੇ।
ਓਹ ਪੁੱਤ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ, ਇਹ ਤਾਂ ਪਹਿਲਾਂ ਤੋਂ ਹੀ ਆਹ ਕੁਛ ਕਰਦੀ, ਪਹਿਲਾਂ ਸਾਡੇ ਨਾਲ ਆਹ ਕੁਛ ਕਰਦੀ ਹੁੰਦੀ ਸੀ। ਹੁਣ ਇਹ ਐਂ ਤਾਂ ਸੋਚਦੀ ਨਹੀਂ ਵੀ ਉਹ ਟਾਈਮ ਤਾਂ ਗਏ, ਸਾਨੂੰ ਤਾਂ ਕਹਿ ਲੈਂਦੀ ਸੀ, ਹੁਣ ਦੀਆਂ ਕੁੜੀਆਂ ਨਹੀਂ ਨਾ ਚੱਲਦੀਆਂ।
ਉਹੀ ਤਾਂ ਗੱਲ ਆ ਮਾਂ, ਇਹ ਗੱਲ ਨਹੀਂ ਸਮਝਦੇ ਵੀ ਆਪ ਤਾਂ ਦਾਦੀ ਹੌਲੀ ਹੋ ਗਈ ਇੰਨਾ ਕੁਛ ਕਹਿ ਕੇ। ਹੁਣ ਮੇਰੇ ਤਾਂ ਦਿਮਾਗ 'ਚ ਘੁੰਮੀ ਜਾਂਦੀਆਂ ਨਾ ਸਾਰੀਆਂ ਗੱਲਾਂ ਸਾਰਾ ਦਿਨ। ਮੈਂ ਕੀ ਕਰਾਂ, ਨਾ ਤਾਂ ਹਰਪ੍ਰੀਤ ਨੂੰ ਕੁਛ ਕਹਿ ਸਕਦਾ, ਨਾ ਸੋਨੂੰ ਕੁਛ ਕਹਿ ਸਕਦਾ, ਮੈਂ ਤਾਂ ਵਿਚਾਲੇ ਫਸਿਆ ਹੋਇਆ।
ਪੁੱਤ ਫਸੀ ਤਾਂ ਮੈਂ ਵੀ ਐ, ਮਸਾਂ ਕੰਮ ਲੋਟ ਕਰਿਆ ਸੀਗਾ, ਹੁਣ ਇਹਨੇ ਆ ਕੇ ਉਹ ਕਰਤਾ। ਬਾਕੀ ਐ ਨਹੀਂ ਪਤਾ ਕਿੰਨਾ ਕੁ ਚਿਰ ਇੱਥੇ ਬੈਠੂਗੀ, ਇਹਦੀ ਤਾਂ ਮੈਨੂੰ ਵੀ ਟੈਨਸ਼ਨ ਹੋਈ ਪਈ ਹੈਗੀ। ਚੱਲ ਤੂੰ ਨਾ ਊਂ ਹਰਪ੍ਰੀਤ ਨੂੰ ਸਮਝਾ ਦੇ ਵੀ ਆਖ ਜਿੰਨਾ ਚਿਰ ਇਹ ਇੱਥੇ ਹੈ ਉਹਨਾਂ ਚਿਰ ਦੂਜੇ ਕੱਪੜੇ ਪਾ ਲਿਆ ਕਰ, ਆਖਾ ਜਿੰਨਾ ਜੁਨਾ ਜੇ ਛੱਡ ਦੇ, ਆਪਾਂ ਤਾਂ ਕੁਛ ਕਹਿੰਦੇ ਨਹੀਂ।
ਮਾਂ, ਮੈਂ ਤਾਂ ਕਿੰਨਾ ਸਮਝਾਉਣਾ ਹਰਪ੍ਰੀਤ ਨੂੰ, ਉਹ ਕਿਹੜਾ ਆਖੇ ਲੱਗਦੀ ਹੈ।
ਚੱਲ ਕੋਈ ਨਹੀਂ ਪੁੱਤ, ਕੁੜੀਆਂ ਕਤਰੀਆਂ ਨੇ ਆਪਦੇ ਸ਼ੌਂਕ ਪੂਰੇ ਕਰਨੀ ਹੈ, ਆਪਣੇ ਸਿਰ ਤੇ ਨਾ ਕਰੂਗੀ ਹੋਰ ਕਿਹਦੇ ਸਿਰ ਤੇ ਕਰੂਗੀ?
ਉਹੀ ਤਾਂ ਗੱਲ ਆ, ਨਾਲੇ ਇੰਨੀਆਂ ਰੋਕਾਂ ਟੋਕਾਂ ਵੀ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ।
ਉਹੀ ਮੈਂ ਨਹੀਂ ਹੈ ਕਿੱਥੇ ਚੰਗੀਆਂ ਲੱਗਦੀਆਂ, ਇਹ ਤਾਂ ਫਿਰ ਇਹਦੇ ਤਾਂ ਪੁਰਾਣੇ ਖਿਆਲ ਆ ਨਾ, ਜਿਵੇਂ ਪੁਰਾਣੇ ਉਸ 'ਚ ਚੱਲਦਾ ਸੀ ਇਹਦਾ ਤਾਂ ਉਹੀ ਉਹ ਹੈ ਵੀ ਉਵੇਂ ਜੁੱਕਰ ਚੱਲਣ।
ਉਹੀ ਤਾਂ ਗੱਲ ਆ ਮਾਂ, ਪਰ ਮੈਂ ਉਹਨੂੰ ਕਿਹਾ ਸੀ ਹਰਪ੍ਰੀਤ ਨੂੰ ਵੀ ਮੈਂ ਤੈਨੂੰ ਲੈ ਕੇ ਜਾਊਂ ਅੱਜ ਕਾਲਜ, ਫੇਰ ਵੀ ਪਤਾ ਨਹੀਂ ਕੱਲੀ ਤੁਰ ਗਈ।
ਇੱਕ ਉਹਦਾ ਫੋਨ ਵੀ ਬੰਦ ਆਈ ਜਾਂਦਾ, ਪਤਾ ਨਹੀਂ ਕਿਆ ਚੱਕਰ ਆ।
ਫਿਰ ਉਹ- ਉੱਥੇ ਕਾਲਜ 'ਚ ਪੁੱਤ ਫੋਨ ਉਦੋਂ ਬੰਦ ਕਰ ਲੈਂਦੀ ਹੋਊਗੀ। ਬਾਕੀ ਹੁਣ ਜਦੋਂ ਛੁੱਟੀ ਦਾ ਟਾਈਮ ਹੋਇਆ, ਤੂੰ ਅੱਧ- ਅੱਧਾ ਘੰਟਾ ਦਸ ਮਿੰਟ ਪਹਿਲਾਂ ਵਗ ਜੀ।
ਹਾਂ, ਮੈਂ ਜਾਊਂਗਾ।
ਉਹਨੂੰ। ਹਾਂ, ਲੈ ਤੂੰ ਆਈ ਤੇ ਚਾਹ ਬਣਾ ਕੇ ਲਿਆਵਾਂ?
ਮੈਂ ਚੱਲਦਾ, ਚਾਹ ਲਿਆ ਦੇ ਮਾਂ।
ਹਾਂ, ਬ- ਐਵੇਂ ਨਾ ਟੈਨਸ਼ਨ ਲੈ ਮੇਰੇ ਹੁੰਦੀ।
ਨਾ ਨਾ, ਕੋਈ ਨਹੀਂ ਟੈਨਸ਼ਨ ਤਾਂ ਕਰ।
ਆ ਤੇਰਾ ਮਾਮਾ ਨਾ ਟੈਨਸ਼ਨ ਹੀ ਲਈ ਗਿਆ, ਤਾਂ ਹੀ ਤਾਂ ਇੰਨਾ ਕੰਮ ਵਧਿਆ ਉਹਦਾ।
ਅੱਛਾ।
ਹਾਂ, ਇਹ ਫਿਕਰਾਂ ਨਹੀਂ ਐਂ ਕਰਤਾ, ਉਹ ਕੁੜੀ ਪੜਾਉਣੀ ਆ, ਉਹ ਮੁੰਡਾ ਪੜਾਉਣਾ, ਉਹ ਐਂ ਕਰਨਾ ਹੈ, ਉਹ ਫਲਾਨਾ ਵਿਆਹੁਣ ਵਾਲਾ ਹੋ ਗਿਆ, ਫਲਾਨੇ ਦਾ ਇੰਨਾ ਖਰਚਾ ਹੋ, ਆਹੀ ਟੈਨਸ਼ਨਾਂ ਲਈ ਗਿਆ ਉਹ। ਤਾਂ ਕਰਕੇ ਤਾਂ ਇਹਨਾਂ ਨਾਲੇ ਉੱਤੇ ਪੈਸਾ ਲੱਗ ਗਿਆ, ਨਾਲੇ ਆਪਦੀ ਦੇਹ ਨਾ ਉਹੋ ਜਿਹੀ ਰਹੀ।
ਚਲ ਕੋਈ ਨਹੀਂ ਮਾਂ, ਜਾਇਓ ਮੈਂ ਛੁੱਟੀ ਵੇਲੇ ਪਹਿਲਾਂ ਵਗ ਜਾਊਂਗਾ ਹਰਪ੍ਰੀਤ ਨੂੰ ਲੈਣ।
ਹਾਂ, ਚੱਲ ਮੈਂ ਚਾਹ ਬਣਾ ਕੇ ਲਿਆਉਣੀ।
ਹਾਂ।
ਹੈਲੋ।
ਹੈਲੋ ਹਰ ਹੈਲੋ ਹਰਪ੍ਰੀਤ,
ਹਾਂ ਜੱਸ।
ਤੇਰਾ ਫੋਨ ਕਾਹਤੋਂ ਬੰਦ ਸੀ ਪਹਿਲਾਂ?
ਉਹ ਯਾਰ ਮੈਂ ਨਾ ਲੈਕਚਰ 'ਚ ਸੀਗੀ, ਤਾਂ ਕਰਕੇ ਮੈਂ ਬੰਦ ਕਰਤਾ ਸੀਗਾ ਫੋਨ।
ਤੈਨੂੰ ਐਂ ਪਤਾ ਕਿੰਨਾ ਕਲੇਸ਼ ਹੋ ਕੇ ਹਟਿਆ ਘਰੇ ਸਵੇਰੇ ਸਵੇਰੇ?
ਮੈਨੂੰ ਮੈਨੂੰ ਸਾਰੇ ਹੀ ਪਤਾ, ਉਹੀ ਕਲੇਸ਼ 'ਚੋਂ ਗਈ ਆ ਮੈਂ।
ਯਾਰ ਤੂੰ ਤਾਂ ਬਾਗੀ, ਫਿਰ ਹੁਣ ਇੱਥੇ ਮੈਂ ਕੀ ਕਰਾਂ? ਮੈਂ ਤਾਂ ਫਸ ਗਿਆ ਨਾ। ਕਿੰਨੀਆਂ ਕੁ ਸੁਣੀ ਜਾਵਾਂ ਕਿਸੇ ਦੀਆਂ? ਜਦੋਂ ਤੈਨੂੰ ਪਤਾ ਵੀ ਜਿੰਨਾ ਟਾਈਮ ਦਾਦੀ ਘਰੇ ਆ, ਉਹੋ ਜਿਹੀਆਂ ਗੱਲਾਂ ਤੂੰ ਨਾ ਕਰਿਆ ਕਰੇ ਤਾਂ ਚੰਗੀ ਗੱਲ ਨਹੀਂ ਹੈਗੀ। ਜੇ ਦਾਦੀ ਨੂੰ ਨਹੀਂ ਪਸੰਦ ਤੇਰਾ ਜੀਨ ਪਾਉਣਾ, ਤੂੰ ਕਿਉਂ ਪਾ ਕੇ ਗਈ ਆ? ਤੂੰ ਸੂਟ ਪਾ ਜਾਂਦੀ।
ਅੱਛਾ, ਮੈਂ ਸੁਣੀ ਜਾਵਾਂ ਫਿਰ ਉਹਨਾਂ ਦੀਆਂ ਗੱਲਾਂ, ਜਿਵੇਂ ਉਹ ਅੱਛਾ ਉਵੇਂ ਕਰੀ ਜਾਵਾਂ ਹੈ।
ਯਾਰ ਮਾੜਾ ਮੋਟਾ ਤਾਂ ਹ- ਮਾੜਾ ਮੋਟਾ ਤਾਂ ਹਰਪ੍ਰੀਤ ਐਡਜਸਟ ਕਰਨਾ ਸੀ ਤੂੰ।
ਮੇਰੇ ਤੋਂ ਨਹੀਂ ਪਾਬੰਦੀ ਚ ਰਹਿ ਜਾਂਦਾ।
ਕਿੰਨੇ ਕੁ ਦਿਨਾਂ ਦਾਦੀ, ਇਹ ਤੋਂ ਬਾਅਦ ਆਪੇ ਜਦੋਂ ਚ- ਚਲੀ ਜਾਂਦੀ, ਫੇਰ ਆਪਦਾ ਜਿਹੜਾ ਕੁਝ ਪਾਉਣਾ ਸੀ ਪਾਈ ਜਾਂਦੀ, ਘਰੇ ਤਾਂ ਕਲੇਸ਼ ਨਾ ਹੁੰਦਾ।
ਕਿੰਨੀ ਕੁ ਗੱਲ ਸੁਣੀ ਜਾਵਾਂ ਯਾਰ, ਜਿਵੇਂ ਹੁਣ ਕਹਿੰਦੇ ਉਵੇਂ ਤਾਂ ਕਰਦੀ ਆ। ਹੁਣ ਮੇਰੇ ਤੋਂ ਨਹੀਂ ਇੰਨੀਆਂ ਗੱਲਾਂ ਮੰਨੀ ਜਾਂਦੀਆਂ, ਆਪ ਹੀ ਮੰਨੀ ਜਾਓ। ਤੁਹਾਨੂੰ ਡਰ ਉਹਦਾ, ਮੈਨੂੰ ਨਹੀਂ ਡਰ ਹੈਗਾ ਦਾਦੀ ਦਾ।
ਐਂ ਥੋੜੀ ਚੱਲਦੇ ਹੁੰਦੇ ਆ ਯਾਰ, ਜਿਵੇਂ ਤੂੰ ਚੱਲ ਰਹੀ ਆ, ਸਿੱਧਾ ਹੋ ਗਈ ਤੂੰ ਤਾਂ।
ਹੋਰ ਕਿਵੇਂ ਚੱਲਦੀ?
ਫਿਰ ਮਾੜਾ ਮੋਟਾ ਤਾਂ ਮਰਿਆਦਾ ਹੁੰਦੀ ਇੱਕ।
ਜੱਸ, ਮੈਂ ਤਾਂ ਅੱਕ ਗਈ ਸੁਣ ਸੁਣ ਕੇ ਰੋਜ਼ ਇਹ ਗੱਲਾਂ, ਮੈਨੂੰ ਨਹੀਂ ਪਤਾ ਯਾਰ, ਰੋਜ਼ ਦਾ ਕਲੇਸ਼ ਜੇ ਨਹੀਂ ਉਹ।
ਨਾਲੇ ਨਾਲੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀਗਾ ਵੀ ਮੈਂ ਤੈਨੂੰ ਛੱਡ ਕੇ ਆਉਂਗਾ, ਫਿਰ ਤੂੰ ਕਿਵੇਂ ਗਈ ਆ ਪਹਿਲਾਂ ਅੱਜ? ਉਦਣ ਕਿੰਨਾ ਕਲੇਸ਼ ਹੋਇਆ ਸੀ ਆਪਾਂ, ਤੂੰ ਮੈਨੂੰ ਸਪੈਸ਼ਲ ਕਿਹਾ ਸੀ ਵੀ ਇਦੋਂ ਮੁੜ ਕੇ ਤੂੰ ਛੱਡ ਕੇ ਆਇਆ ਕਰੀਂ।
ਉਹ ਮੈਨੂੰ
ਹੁਣ ਕੀ ਹੋ ਗਿਆ ਫਿਰ ਤੈਨੂੰ ਅੱਜ?
ਉਹ ਤੁਸੀਂ ਤਾਂ ਛੱਡ ਕੇ ਆਇਆ ਕਰੋਗੇ, ਮੈਂ ਕਿਹੜਾ ਜਵਾਬ ਦਿੱਤਾ ਵੀ ਹਾਂ ਤੁਸੀਂ ਨਾ ਛੱਡ ਕੇ ਆਇਆ ਕਰੋ, ਕੋਈ ਨਾ ਤੁਸੀਂ ਛੱਡ ਆਇਆ ਕਰੋ।
ਫਿਰ ਫਿਰ ਅੱਜ ਕਿਵੇਂ ਗਈ ਆ ਪਹਿਲਾਂ?
ਅੱਜ ਉਹ ਰਾਣੋ ਰਾਣੋ ਦਾ ਫੋਨ ਆ ਗਿਆ ਸੀ, ਉਹ ਕਹਿੰਦੀ ਮੇਰਾ ਭਰਾ ਛੱਡ ਕੇ ਆਊਗਾ ਵੀ ਆਪਾਂ ਇਕੱਠੇ ਚੱਲ ਪਾਂਗੇ। ਮੈਂ ਕਿਹਾ ਚੱਲ ਠੀਕ ਹੈ, ਤਾਂ ਵਗ ਗਈ।
ਯਾਰ ਹੱਦ ਆ, ਇੱਕ ਵਾਰ ਮੈਨੂੰ ਤੂੰ ਦੱਸ ਤਾਂ ਦਿਆ ਕਰ, ਬਿਨਾਂ ਦੱਸੇ ਤੂੰ ਭੱਜ ਜਾਨੀ ਹੈਗੀ। ਫਿਰ ਹੁਣ ਮੈਂ ਵੀ ਕੀ ਕਹਾਂ ਜਦੋਂ ਇਹ ਕਹਿੰਦੇ ਨੇ, ਦਾਦੀ ਵਰਗੇ ਕਹਿੰਦੇ ਹੈਗੇ ਵੀ ਹਾਂ ਤੂੰ ਤੇ ਗੌਰ ਨਹੀਂ ਰੱਖਦਾ, ਐ ਨਹੀਂ ਕਰਦਾ, ਫਿਰ ਮੈਂ ਕੀ ਕਰਾਂ ਜਦੋਂ ਤੂੰ ਮੈਨੂੰ ਨਹੀਂ ਦੱਸ ਕੇ ਜਾਂਦੀ? ਮੈਂ ਇੰਨਾ ਮੂਹਰੇ ਝੂਠਾ ਪੈ ਜਾਂਦਾ। ਘੱਟੋ ਘੱਟ ਮੈਨੂੰ ਪਤਾ ਤਾਂ ਹੋਵੇ ਵੀ ਤੂੰ ਕਿੱਥੇ ਜਾ ਰਹੀ ਹੈ, ਕਦੋਂ ਕਿਹਦੇ ਨਾਲ ਜਾ ਰਹੀ ਹੈ। ਮੈਂ ਇਹਨਾਂ ਨੂੰ ਤਾਂ ਦੱਸਦਾ ਵੀ ਹਾਂ ਇੱਥੇ ਗਈ ਆ ਭਾਈ, ਇਹਦੇ ਨਾਲ ਗਈ ਆ ਉਹ।
ਯਾਰ ਮੇਰਾ ਇੱਕ ਹੀ ਟਿਕਾਣਾ ਹੈਗਾ ਕਾਲਜ, ਕਾਲਜ ਤੋਂ ਘਰੇ, ਮੈਂ ਹੋਰ ਕਿਤੇ ਨਹੀਂ ਜਾਂਦੀ। ਇਹ ਤੁਹਾਨੂੰ ਵੀ ਪਤਾ ਤੇ ਦਾਦੀ ਹੋਰਾਂ ਨੂੰ ਵੀ ਪਤਾ ਹੈ।
ਉਹ ਜਾਂਦੀ ਤਾਂ ਨਹੀਂ ਹੈਗੀ, ਘੱਟੋ ਘੱਟ ਮੈਨੂੰ ਪਤਾ ਤਾਂ ਹੋਵੇ, ਮੈਨੂੰ ਦੱਸ ਤਾਂ ਦਿਆ ਕਰ।
ਤੁਸੀਂ ਹੈ ਨਹੀਂ ਸੀ ਉਦੋਂ ਘਰੇ, ਤਾਂ ਨਹੀਂ ਦੱਸ।
ਯਾਰ ਫੋਨ ਕਰ ਲੈਂਦੀ ਜੇ ਹੈ ਨਹੀਂ ਸੀਗਾ।
ਇੰਨਾ ਕਿੱਥੇ ਟਾਈਮ ਸੀਗਾ, ਪਹਿਲੀ ਲੇਟ ਸੀ, ਉੱਤੋਂ ਦਾਦੀ ਬੋਲਣ ਲੱਗ ਗਈ।
ਚੱਲ ਠੀਕ ਆ, ਹੁਣ ਤੂੰ ਕਦੋਂ ਕੁ ਫ੍ਰੀ ਹੋਏਂਗੀ?
ਬਸ ਥੋੜੇ ਟਾਈਮ ਚ ਫ੍ਰੀ ਹੋ ਜਾਊਂਗੀ।
ਆ ਜੂੰਗੀ ਨਹੀਂ, ਮੈਂ ਆਉਣਾ ਤੈਨੂੰ ਲੈਣ।
ਤੁਸੀਂ ਕੀ ਕਰੋਗੇ ਆ ਕੇ?
ਯਾਰ ਹੱਦ ਹੈ, ਚੱਲ ਤੂੰ ਆਪੇ ਆ ਜੀ ਫਿਰ। ਮਾਂ, ਮਾਂ, ਕੀ ਹੋ ਗਿਆ ਤੈਨੂੰ? ਐਂ ਸਿਰ 'ਚ ਬੰਨੀ ਪਈ ਆ।
ਪੁੱਤ, ਮੇਰਾ ਸਿਰ ਦੁਖਣ ਲੱਗ ਗਿਆ।
ਸਿਰ ਦੁਖਣ ਲੱਗ ਗਿਆ? ਤੂੰ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਕੋਈ ਦਵਾਈ ਲਿਆ ਆਂਦਾ। ਅੱਜ ਕਿਵੇਂ ਸਿਰ ਦੁਖਣ ਲੱਗ ਗਿਆ ਇਹ?
ਸਿਰਾ ਲਾਤਾ ਨਾ ਤੇਰੀ ਦਾਦੀ ਨੇ ਦੁਖਣ।
ਮਾਂ, ਤੈਨੂੰ ਪਤਾ ਤਾਂ ਹੈਗਾ ਦਾਦੀ ਦਾ, ਉਹ ਤਾਂ ਇੰਨੀ ਹੀ ਬੋਲਦੀ ਰਹਿੰਦੀ ਹੈਗੀ। ਤੂੰ ਕਾਹਤੋਂ ਉਹਦੀਆਂ ਗੱਲਾਂ ਸੀਰੀਅਸ ਲੈਣੀ ਹੁੰਦੀ ਆ?
ਬੇ ਪੁੱਤ, ਕੀ ਕਰਾਂ, ਮਸਾਂ ਖਹਿੜਾ ਛਡਵਾ ਕੇ ਆਈ ਸੀ, ਇੱਥੇ ਵੀ ਮਗਰ ਆ ਗਈ। ਆਹੀ ਚਿਰਚਿਰ ਤਾਂ ਇਹ ਉੱਥੇ ਕਰਦੀ ਹੁੰਦੀ ਸੀ, ਆਹੀ ਹੁਣ ਇਹਨੇ ਇੱਥੇ ਆ ਕੇ ਮੇਰੀ ਨੂੰਹ ਨਾਲ ਵੀ ਸ਼ੁਰੂ ਕਰਤੀ। ਜਿਹੜਾ ਮੇਰੇ ਨਾਲ ਕਲੇਸ਼ ਕਰਦੀ ਸੀ, ਉਹ ਤਾਂ ਕਰਦੀ ਸੀ।
ਚੱਲ ਕੋਈ ਨਾ ਮਾਂ, ਕਿੰਨੇ ਕੁ ਦਿਨ ਨੇ, ਤੂੰ ਇੰਨਾ ਸੀਰੀਅਸ ਨਾ ਲਿਆ ਕਰ। ਤੂੰ ਆਪਦਾ ਸਿਰ ਦੁਖਣ ਲਾ ਲਿਆ ਕਰ, ਇਹ ਤੋਂ ਬਾਅਦ ਫਿਰ ਤੈਨੂੰ ਪਤਾ ਵੀ ਨਾਲੇ ਜਦੋਂ ਇੱਕ ਵਾਰ ਦਵਾਈ ਚੱਲ ਪਈ ਨਾ, ਫਿਰ ਕਿੰਨੀਆਂ ਦਵਾਈਆਂ ਚੱਲਦੀਆਂ ਤੇਰੀਆਂ।
ਮੇਰਾ ਤਾਂ ਤੈਨੂੰ ਨਾਲੇ ਸਿਰ ਦੀ ਪ੍ਰੋਬਲਮ ਦਾ ਤਾਂ ਤੈਨੂੰ ਵੀ ਪਤਾ ਹੀ ਹੈ ਨਾ। ਜਦੋਂ
ਫਿਰ ਉਹੀ ਤਾਂ ਗੱਲ ਹੈ, ਸਿਰ ਤੋਂ ਸ਼ੁਰੂ ਹੋ ਜਾਂਦਾ ਸਿਸਟਮ।
ਹਾਂ, ਪਰ ਹੁਣ ਮੈਂ ਕੀ ਕਰਾਂ? ਖੋਣੀ ਦਸ ਵੀਹ ਦਿਨ ਲਾ ਕੇ ਬਾਗ ਬੋਗ ਜੇ ਤਾਂ ਚੰਗਾ ਹੈ, ਕਿ ਕੀ ਕੁਛ ਕਰਕੇ ਆਈ ਹੈ ਉੱਥੇ ਵੀ ਤੇਰੇ ਤਾਏ ਕਿਆਂ ਨਾਲ।
ਉਹੀ ਤਾਂ ਗੱਲ ਆ ਮਾਂ, ਇੱਥੇ ਕਲੇਸ਼ ਪਵਾਈ ਜਾਂਦੀ ਹੈ। ਨਾਲੇ ਹਰਪ੍ਰੀਤ ਨੂੰ ਮੂਹਰੇ ਬੋਲਣ ਲਾਓ। ਨਾਲੇ ਰਹੀ ਗੱਲ ਉਹ ਸਵੇਰੇ ਜਾਣ ਦੀ, ਉਹ ਮੈਂ ਕਰੀ ਸੀ ਗੱਲ ਹਰਪ੍ਰੀਤ ਨਾਲ।
ਹੂੰ।
ਉਹਦੀ ਸਹੇਲੀ ਨਹੀਂ ਹੈਗੀ ਰਾਣੋ?
ਹਾਂ।
ਉਹਦਾ ਭਾਈ ਉਹਨੂੰ ਛੱਡਣ ਜਾਂਦਾ ਸੀਗਾ। ਚਲ ਉਹਨਾਂ ਨੇ ਇਹਨੂੰ ਫੋਨ ਕਰ ਲਿਆ ਵੀ ਚੱਲ ਤੂੰ ਵੀ ਨਾਲ ਹੀ ਵਗ ਚੱਲ।
ਅੱਛਾ, ਹੋ ਗਈ ਗੱਲ ਤੇਰੀ?
ਹਾਂ, ਹੋ ਗਈ ਗੱਲ। ਵੀ ਐਡੀ ਕੁ ਗੱਲ ਸੀ, ਕਿੱਡੀ ਬਣਾ ਲਈ।
ਕਿੱਡੀ ਬਣਾ ਲਈ। ਮੈਂ ਤਾਂ ਆਪ ਕਹਿਨੀ ਹੈਗੀ ਵੀ ਵਧੀਆ ਜਾਂਦੀ ਸੀ ਉਹ, ਅੱਗੇ ਕਿਹੜਾ ਜਾਂਦੀ ਨਹੀਂ ਸੀ ਕਾਲਜ, ਤਾਂ ਆਪਾਂ ਕਿੱਦਾਂ ਦੀ ਲਾਈ ਆ। ਐਨੇ ਆ ਕੇ ਬੁੜੀ ਜੀ ਨੇ ਹੋਰ ਹੀ ਘਰੇ ਅੱਗ ਸਿੱਟਤੀ ਤੇ ਹੁਣ ਕੀ ਉਹਨੂੰ ਲੈ
ਕਰੀਏ ਮਾਂ ਹੁਣ? ਉਹੀ ਪੁਰਾਣੇ ਸੋਚ, ਪੁਰਾਣੇ ਖਿਆਲ ਵੀ ਅੱਜ ਕੱਲ ਤਾਂ ਹੁਣ ਜੀਨਾਂ ਸਾਰੀਆਂ ਹੀ ਪਾਉਂਦੀਆਂ ਨੇ। ਕਾਲਜ ਵਾਲੀਆਂ ਕੁੜੀਆਂ ਤਾਂ ਤਰ੍ਹਾਂ ਦੀ ਪਾਉਣੀਆਂ ਹੀ ਪਾਉਣੀਆਂ ਉਹਨਾਂ ਨੇ।
ਪੁੱਤ, ਪਾਈ ਜਾਂਦੀਆਂ ਜੀਨਾਂ ਜੂਨਾਂ ਤਾਂ ਕੁੜੀਆਂ, ਤੇ ਹੁਣ ਤੂੰ ਉਹਨੂੰ ਲੈਣ ਨਹੀਂ ਜਾਂਦਾ?
ਮੇਰੀ ਗੱਲ ਹੋਈ ਸੀ ਹਰਪ੍ਰੀਤ ਨਾਲ ਉਦੋਂ ਤਾਂ ਉਹ ਕਹਿੰਦੀ ਤੂੰ ਰਹਿਣ ਦੀ, ਅਸੀਂ ਆਪੇ ਆ ਜਾਂਗੇ। ਪਰ ਮੈਂ ਜਾਊਂਗਾ, ਮੈਂ ਲੈਣ ਜਾਊਂਗਾ।
ਵਗ ਜਾ। ਨਾਲੇ ਨਾ ਉੱਥੇ ਰੌਗ 'ਚ ਮੇਰੀ ਪਰਚੀ ਪਈ ਹੈ, ਉਹ ਮੈਨੂੰ ਦਵਾਈ ਲਿਆ ਦੇ ਪਰਚੀ ਤੇ।
ਹੂੰ।
ਮੈਥੋਂ ਹਾਂ, ਮੈਥੋਂ ਜਾਈਦਾ ਨਹੀਂ ਹੈਗਾ ਗਾ ਹੁਣ ਕਿਸੇ ਪਾਸੇ, ਤੇ ਤੂੰ ਮੈਨੂੰ ਬਸ ਉਹ ਪਰਚੀ ਤੇ ਹੀ ਲਿਆ ਦੇ ਦਵਾਈ।
ਹਾਂ, ਦਵਾ- ਦਵਾਈ ਲਿਆ ਦਿੰਦਾ ਮੈਂ। ਹਾਂ, ਦਵਾਈ ਲਿਆ ਦੂੰ। ਨਾਲੇ ਮੈਂ ਵੀ ਤਾਂ ਹੀ ਚਾਹ ਰਿਹਾ ਮਾੜੀ ਮੋਟੀ ਬਿੜਕ ਤਾਂ ਆਵੇ।
ਬਿੜਕਾ ਵੇ?
ਵੀ ਪਤਾ ਤਾਂ ਲੱਗੇ ਵੀ ਕਾਲਜ ਹੀ ਹੈ, ਵੀ ਕਿਵੇਂ ਲੈਕਚਰ ਲੁਕਚਰ ਲਾ ਰਹੀ ਹੈ ਕਿ ਨਹੀਂ ਲਾ ਰਹੀ, ਕਿਤੇ ਸਹੇਲੀ ਨਾਲ ਕਿਤੇ ਬੰਕ ਤਾਂ ਨਹੀਂ ਕਰ ਰਹੀ ਲੈਕਚਰ। ਮਾੜਾ ਮੋਟਾ ਪਤਾ ਲੱਗ ਜਾਂਦਾ ਜਾਂਦੇ ਆਉਂਦੇ ਰਹੀਏ ਤਾਂ।
ਚੱਲ ਹਾਂ ਪੁੱਤ, ਇਹ ਵੀ ਤੇਰੀ ਗੱਲ ਠੀਕ ਹੈ, ਬਿੜਕ ਤਿੜਕ ਤਾਂ ਰੱਖਣੀ ਚਾਹੀਦੀ ਹੈ।
ਹਾਂ।
ਐਂ ਵੀ ਨਾ ਬੇਸਲਾ ਹੋ ਕੇ ਰਹਿ, ਤੇ ਕੋਈ ਨਹੀਂ, ਤੂੰ ਭਾਗ ਜਾ ਫਿਰ।
ਹਾਂ ਚੱਲ ਮਾਂ, ਤੂੰ ਕਰ ਆਰਾਮ, ਫਿਰ ਮੈਂ ਦਵਾਈ ਲੈ ਆਉਂਗਾ ਆਉਂਦਾ।
ਹਾਂ, ਉੱਥੋਂ ਪਰਚੀ ਲੈ ਜੀ, ਨਾਲੇ ਪੈਸੇ ਲੈ ਜੀ ਚੱਕ ਕੇ।
ਠੀਕ ਆ ਮਾਂ।
ਮੈਂ ਕੋਈ ਹੋਰ ਦੋ ਘੰਟੇ ਪੈ ਜਾ। ਜੇ ਬੁੜੀ ਨੇ ਪੁੱਛਿਆ ਉਹਨੂੰ ਦੱਸੀ ਨਾ ਵੀ ਅੰਦਰ ਪਈ ਐ, ਨਹੀਂ ਤਾਂ ਮੈਨੂੰ ਹੁਣ ਲੱਗ ਜੂ ਆ ਕੇ ਕਲਾਂ ਕਲਾਂ ਕਰਨ।
ਠੀਕ।
ਕਿੱਥੋਂ ਬਦਲਾ ਲੈਤਾ ਹੈਗਾ, ਆ ਕੇ ਬਹਿ ਗਈ ਇੱਥੇ ਧਰਨਾ ਲਾ ਕੇ, ਜਾਣ ਦਾ ਨਾਂ ਵੀ ਨਹੀਂ ਲੈਂਦੀ।
ਹਰਪ੍ਰੀਤ, ਹਰਪ੍ਰੀਤ, ਜਿਹਦੇ ਕੋਲ ਖੜ ਕੇ ਗੱਲਾਂ ਕਰ ਰਹੀ ਸੀ, ਕੌਣ ਸੀ ਇਹ?
ਕੋਲ ਖੜ ਕੇ ਗੱਲਾਂ ਕਰ ਰਹੀ ਸੀ, ਕੌਣ ਸੀ ਇਹ?
ਮੈਨੂੰ ਪਾਗਲ ਨਾ ਬਣਾ, ਮੈਂ ਤੈਨੂੰ ਦੇਖਿਆ।
ਪਾਗਲ ਨਾ ਬਣਾ, ਮੈਂ ਤੈਨੂੰ ਦੇਖਿਆ।
ਕੌਣ ਸੀ? ਸੱਚ ਸੱਚ ਦੱਸ, ਇਹ ਕੌਣ ਸੀਗਾ?
ਕੌਣ ਸੀ? ਸੱਚ ਸੱਚ ਦੱਸ ਦੇ, ਕੌਣ ਸੀਗਾ?
ਮੈਂ ਕਾਲਜ ਹੀ ਆ, ਕਾਲਜ ਵਾਲੀ ਪਾਰਕ 'ਚ ਖੜਾ ਅੱਜ, ਆ ਕੀ ਗੱਲ ਕਰਦੇ ਆ।
ਮੈਂ ਕਾਲਜ ਦੀ ਕਾਲਜ ਵਾਲੀ ਪਾਰਕ 'ਚ ਖੜਾ, ਆ ਜਾ, ਆ ਕੇ ਗੱਲ ਕਰ ਲੈ।
ਫਰੈਂਡ ਸੀਗਾ।
ਤੁਸੀਂ ਇੱਥੇ
ਮੈਂ ਇੱਥੇ ਆ ਨਹੀਂ ਸਕਦਾ?
ਆ ਸਕਦੇ ਹੋ, ਮੈਂ ਕਦੋਂ ਮਨਾ ਕੀਤਾ ਤੁਹਾਨੂੰ ਆਉਣ ਤੋਂ?
ਮੈਨੂੰ ਪਤਾ ਕੀ ਲੱਗਦਾ ਹਰਪ੍ਰੀਤ, ਵੀ ਤੂੰ ਚਾਹੁੰਦੀ ਨਹੀਂ ਹੈਗੀ ਵੀ ਮੈਂ ਤੈਨੂੰ ਲੈ ਕੇ ਜਾਇਆ ਕਰਾਂ ਤੇ ਛੱਡ ਕੇ ਜਾਇਆ ਕਰਾਂ।
ਹੂੰ ਮੈਂ ਕਿਉਂ ਨਹੀਂ ਚਾਹੁੰਦੀ? ਮੈਂ ਮੈਂ ਤਾਂ ਚਾਹੁੰਦੀ ਹਾਂ ਪਤਾ ਤੁਸੀਂ ਮੈਨੂੰ ਲੈ ਕੇ ਆਇਆ ਕਰੋ ਤੇ ਛੱਡ ਕੇ ਜਾਇਆ ਕਰੋ।
ਫਿਰ ਮੈਨੂੰ ਸਵੇਰੇ ਜਵਾਬ ਕਾਹਤੋਂ ਦਿੱਤਾ ਸੀਗਾ ਜਦੋਂ ਮੈਂ ਕਿਹਾ ਸੀ ਵੀ ਮੈਂ ਸ਼ਾਮ ਨੂੰ ਲੈਣ ਆਊਂ ਤੈਨੂੰ?
ਦੱਸਿਆ ਤਾਂ ਹੈਗਾ ਸੀਗਾ ਤੁਹਾਨੂੰ ਵੀ ਰਾਣੋ ਦਾ ਭਰਾ ਲੈ ਕੇ ਜਾਊਗਾ, ਵੀ ਉਹਦੇ ਨਾਲ ਹੀ ਆ ਜਾਊਂਗੀ।
ਯਾਰ ਤੂੰ ਹੁਣ ਜਦੋਂ ਮੈਂ ਹੈਗਾ, ਤੂੰ ਬੇਗਾਨਿਆਂ ਨਾਲ ਕਾਹਤੋਂ ਆਉਂਦੀ ਆ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਨਹੀਂ ਤਾਂ ਆਪਣੇ ਘਰਾਂ ਕੋਲ ਹੀ ਹੋਣਾ, ਐਵੇਂ ਤੁਹਾਡੀ ਕਿਉਂ ਭਕਾਈ ਕਰਾਉਣੀ ਆ?
ਯਾਰ ਭਕਾਈ ਦੀ ਗੱਲ ਨਹੀਂ ਹੁੰਦੀ, ਗੱਲ ਸਾਥ ਦੀ ਹੁੰਦੀ ਹੈ।
ਮੈਂ ਤਾਂ ਇਹ ਸੋਚਿਆ ਸੀ।
ਮੇਰਾ ਫਰਜ਼ ਬਣਦਾ ਵੀ ਮੈਂ ਤੈਨੂੰ ਲੈ ਕੇ ਵੀ ਜਾਵਾਂ ਤੇ ਤੈਨੂੰ ਛੱਡ ਕੇ ਵੀ ਆਵਾਂ, ਪਰ ਜਦੋਂ ਤੂੰ ਇਹ ਗੱਲਾਂ ਕਰਦੀ ਨਾ, ਉਦੋਂ ਮੈਨੂੰ ਚੰਗਾ ਨਹੀਂ ਲੱਗਦਾ ਹੈਗਾ।
ਚੰਗਾ ਤਾਂ ਮੈਨੂੰ ਵੀ ਨਹੀਂ ਲੱਗਦਾ ਜਿਹੜਾ ਦਾਦੀ ਪਿੱਛੇ ਲੱਗ ਕੇ ਤੁਸੀਂ ਬੋਲਦੇ ਹੋ ਮੈਨੂੰ, ਉਹਨਾਂ ਪਿੱਛੇ ਲੱਗ ਕੇ ਲੜਦੇ ਹੋ।
ਨਹੀਂ, ਦਾ- ਦਾਦੀ ਪਿੱਛੇ ਲੱਗ ਕੇ ਮੈਂ ਕੀ ਬੋਲਿਆ ਤੈਨੂੰ, ਪਹਿਲਾਂ ਇਹ ਦੱਸ ਮੈਨੂੰ।
ਕਿਉਂ ਨਹੀਂ ਪਿੱਛੇ ਲੱਗ ਤਾਂ ਜਾਂਦੇ ਹੋ ਦਾਦੀ ਦੇ? ਦਾਦੀ ਜਿਵੇਂ ਕਹਿੰਦੀ ਆ ਉਵੇਂ ਆ ਕੇ ਮੈਨੂੰ ਕਹਿਣ ਲੱਗ ਜਾਂਦੇ ਹੋ। ਦਾਦੀ ਨੇ ਤੈਨੂੰ ਐਂ ਕਿਹਾ ਸੀ, ਤੂੰ ਉਵੇਂ ਨਹੀਂ ਕਰਦੀ।
ਮ, ਹ- ਹਰਪ੍ਰੀਤ, ਮੈਂ ਬੇਫਾਲਤੂ ਕੁਛ ਨਹੀਂ ਕਹਿੰਦਾ। ਰਹੀ ਗੱਲ ਦਾਦੀ ਦੀ, ਨਾਲੇ ਕਿੰਨੇ ਕੁ ਦਿਨ ਨੇ ਉਹ ਇੱਥੇ, ਇਹ ਤੋਂ ਬਾਅਦ ਆਪਦੇ ਪਿੰਡ ਚਲੇ ਜਾਣਗੇ।
ਉਹ ਨਹੀਂ ਜਾਂਦੀ, ਉਹ ਤਾਂ ਇੱਥੇ ਹੀ ਰਹੂਗੀ ਹੁਣ।
ਜਾਣਗੇ, ਘੱਟੋ ਘੱਟ ਓਨਾ ਟਾਈਮ ਤਾਂ ਤੂੰ ਸੂਟ ਪਾ ਸਕਦੀ ਸੀ।
ਆਹੋ ਸੁਣੀ ਜਾਵਾਂ, ਉਹਦੇ ਅੱਗੇ ਪਿੱਛੇ ਘੁੰਮਦੀ ਰਵਾਂ, ਉਹਨੂੰ ਚੱਕ ਕੇ ਥਾਲੀ ਵੀ ਹਾਂ ਤੁਸੀਂ ਕੁਝ ਖਾਣਾ, ਤੁਸੀਂ ਕੁਝ ਕਰਨਾ, ਬਸ ਜਿਵੇਂ ਉਹ ਕਹਿੰਦੇ ਵੀ ਐਂ ਕਹਿੰਦੇ ਦਾਦਾ ਵੀ ਅੱਗੇ ਪਿੱਛੇ ਘੁੰਮਦੀ ਰਹੋ, ਜਿਵੇਂ ਮੈਂ ਕਹਿੰਦੀ ਉਵੇਂ ਚੱਲੇ। ਮੇਰੇ ਤੋਂ ਨੀ ਇੰਨੀਆਂ ਸੁਣੀਆਂ ਜਾਂਦੀਆਂ ਉਹਦੇ।
ਯਾਰ ਘੱਟੋ ਘੱਟ ਮਾੜੀ ਜਿਹਾ ਲਹਿਜਾ ਹੁੰਦਾ, ਠੀਕ ਆ? ਬਰੋਬਰ ਕਾਹਤੋਂ ਬੋਲਦੀ ਹੁੰਨੀ ਆ ਤੂੰ?
ਯਾਰ ਮੈਂ ਨਹੀਂ ਬੋਲੀ, ਬੁਲਾਉਣ ਲਾਇਆ ਮੈਨੂੰ।
ਲੈ- ਲਾਇਆ।
ਪਹਿਲਾਂ ਤਾਂ ਚੁੱਪ ਕਰਕੇ ਸੁਣਦੀ ਰਹਿੰਦੀ, ਜਦੋਂ ਜ਼ਿਆਦਾ ਹੋ ਗਿਆ ਨਾ ਫਿਰ ਮੈਂ।
ਮਾੜੀ ਹਰਪ੍ਰੀਤ, ਮਾੜੀ ਸਮਝਦਾਰ ਬਣੀਦਾ ਹੁੰਦਾ, ਠੀਕ ਆ? ਨਾਲੇ ਪਹਿਲਾਂ ਮੈਨੂੰ ਐਂ ਦੱਸ, ਤੂੰ ਗੱਲਾਂ ਕਿਹਨਾਂ ਕਰੀ ਜਾਂਦੀ ਸੀ ਉੱਥੇ ਖੜੀ?
ਉਹ ਤਾਂ ਕਾਲਜ ਫਰੈਂਡ ਹੀ ਸੀਗਾ।
ਕਾਲਜ ਫਰੈਂਡ ਸੀ? ਕਿੰਨੀ ਆਸਾਨੀ ਨਾਲ ਕਹੀ ਜਾਂਦੀ ਤੂੰ ਕਾਲਜ ਫਰੈਂਡ ਸੀ।
ਕੀ ਹੋ ਗਿਆ ਫਿਰ ਜੇ ਬੁਲਾ ਲਿਆ ਤਾਂ?
ਹਲੇ ਕੁਝ ਹੋਇਆ ਹੀ ਨਹੀਂ ਹੈਗਾ। ਤੂੰ ਇੱਥੇ ਫਰੈਂਡ ਬਣਾਉਣ ਆਉਣੀ ਆ? ਪਹਿਲਾਂ ਮੈਨੂੰ ਐਂ ਦੱਸ, ਤੂੰ ਇੱਥੇ ਪ- ਤੂੰ ਇੱਥੇ ਪੜ੍ਹਨ ਆਉਣੀ ਆ, ਆਪਦਾ ਪੜ੍ਹਾਈ 'ਚ ਧਿਆਨ ਦਿਆ ਕਰ।
ਹੁਣ ਜੇ ਕਾਲ ਮੈਨੂੰ ਪਤਾ ਜੱਸ, ਮੈਂ ਇੱਥੇ ਪੜਨ ਆਉਂਦੀ ਆ, ਤੇ ਹੁਣ ਜੇ ਕਾਲਜ 'ਚ ਇਕੱਠੇ ਆ ਤਾਂ ਮੁੰਡੇ ਵੀ ਤੇ ਕੁੜੀਆਂ ਵੀ ਬੁਲਾਉਣਗੇ।
ਯਾਰ ਕਾਲਜ ਦੇ ਗੇਟ ਤੇ ਥੋੜੀ ਬੁਲਾਉਣਾ ਹੁੰਦਾ ਆ, ਜੇ ਨਾਲ ਪੜ੍ਹਦਾ ਅਗਲਾ ਕਲਾਸ 'ਚ ਬੁਲਾ ਲੂ। ਚੱਲ ਤੂੰ ਤਾਂ ਕਾਲਜ ਦੇ ਗੇਟ ਤੇ ਖੜੀ ਬੁਲਾਈ ਜਾਂਦੀ ਆ।
ਹੈਗੇ। ਓਹੋ, ਜਦੋਂ ਹੁਣ ਗੇਟ 'ਚ ਖੜਾ ਤਾਂ ਗੇਟ 'ਚ ਬੁਲਾ ਲਿਆ ਉਹਨੇ ਮੈਨੂੰ।
ਯਾਰ ਐਂ ਚੰਗਾ ਲੱਗਦਾ? ਪਹਿਲਾਂ ਐਂ ਦੱਸ ਮੈਨੂੰ, ਚੰਗਾ ਲੱਗਦਾ? ਤੂੰ ਦੱਸ।
ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਚੰਗਾ ਲੱਗਦਾ, ਹਰ ਗੱਲ ਦਾਦੀ ਨੂੰ ਚੰਗੀ ਲੱਗਦੀ, ਹਰ ਗੱਲ ਤੁਹਾਨੂੰ ਨੀ ਚੰਗੀ ਲੱਗਦੀ, ਪਤਾ ਨਹੀਂ।
ਅੱਛਾ। ਅੱਛਾ ਨਹੀਂ, ਜੇ ਤੂੰ ਫਰੈਂਡ ਫਰੈਂਡ ਬਣਾ ਸਕਦੀ ਆ, ਫਿਰ ਮੈਂ ਵੀ ਬਣਾ ਸਕਦਾ, ਮੈਂ ਵੀ ਬਣਾ ਲਾਂ।
ਬਣਾ ਲਓ।
ਵਾਹ, ਸ਼ਾਬਾਸ਼ ਏ ਤੇਰੇ।
ਮੇਰੇ ਨਾਲ ਸੋਚ ਗਲਤ ਹੈ ਨਹੀਂ ਤੁਹਾਡੇ ਵਾਂਗੂ, ਮੈਨੂੰ ਪਤਾ ਹੀ ਤੁਸੀਂ ਕੀ ਸੋਚਦੇ ਹੋ ਕੀ ਨਹੀਂ।
ਸੋਚ ਸੋਚ ਆਪਣੇ ਆਪ ਆਉਂਦੀ ਆ, ਮੈਂ ਕੀ ਕਰਾਂ? ਘਰੇ ਦਾਦੀ ਦਿਮਾਗ 'ਚ ਭਰ ਦਿੰਦੀ ਆ, ਇੱਥੇ ਜਦੋਂ ਦੇਖ ਲੈਣਾ ਇਹੋ ਜਿਹਾ ਕੁਝ, ਫਿਰ ਆਪਦਾ ਮਨ ਡਾਊਨ ਹੋ ਜਾਂਦਾ।
ਤੁਸੀਂ ਦਾਦੀ ਦੇ ਪਿੱਛੇ ਨਾ ਲੱਗੋ ਨਾ, ਜੇ ਦਾਦੀ ਦੀ ਗੱਲਾਂ 'ਚ ਆਉਂਦੇ ਹੋ ਤਾਂ ਹੀ ਮੈਨੂੰ ਬੋਲਦੇ ਹੋ, ਫਿਰ ਆਪਣਾ ਕਲੇਸ਼ ਹੁੰਦਾ।
ਮੈਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦਾ, ਜੋ ਦੇਖ ਰਿਹਾ ਸੁਣ ਰਿਹਾ ਮੈਂ ਤਾਂ ਉਹੀ ਕਹਿ ਰਿਹਾ। ਨਾਲੇ ਇੱਥੇ ਹੁਣ ਜਲੂਸ ਹੋਰ ਕੱਢਣ ਦੀ ਲੋੜ ਨਹੀਂ ਹੈਗੀ, ਘਰੇ ਜਾ ਕੇ ਕਰਦੇ ਹਾਂ ਗੱਲ ਆਪਾਂ।
ਅੱਛਾ, ਇੱਥੇ ਵੀ ਜਲੂਸ ਮੈਂ ਕੱਢੀ ਜਾਂਦੀ ਹਾਂ, ਬੋਲਣ ਕੌਣ ਲੱਗਿਆ ਤੁਸੀਂ ਬਿਨਾਂ ਗੱਲ ਤੋਂ?
ਜਦ ਜਦੋਂ ਹਰਕਤਾਂ ਹੀ ਇਹੋ ਜਿਹੀਆਂ ਕਰਨ ਲੱਗ ਜਾਂਦੀਆਂ, ਮੈਂ ਦੱਸ ਕੀ ਕਰਾਂ? ਬੋਲਿਆ ਜਾਂਦਾ ਫਿਰ ਅੰਦਰ ਹੀ ਕੁੜੀ ਚੱਲਾਂ।
ਠੀਕ ਹੈ ਜੀ, ਸਾਰਾ ਕੁਝ ਮੈਂ ਹੀ ਕਰਦੀ ਹਾਂ, ਮੇਰੀਆਂ ਹੀ ਗਲਤੀਆਂ ਹੁੰਦੀਆਂ। ਚੱਲੋ ਆ ਜਾਓ। ਜੱਸ, ਮੈਂ ਨਾ ਇਹ ਕਹਿੰਦੇ ਸੀ ਸ਼ਾਮ ਨੂੰ ਆਪਾਂ ਸ਼ਾਪਿੰਗ ਕਰਨ ਚੱਲੀਏ।
ਹਾਂ, ਸ਼ਾਮ ਨੂੰ ਸ਼ਾਪਿੰਗ ਕਰਨਾ?
ਹਾਂ।
ਸ਼ਾਪਿੰਗ ਕਰਨ ਵਕਤ ਤਾਂ ਚੱਲਾਂਗੇ ਯਾਰ।
ਹੁਣ ਤੁਹਾਨੂੰ ਹਮ,
ਪਤਾ ਕੀ ਗੱਲ ਆ, ਦਾਦੀ ਦਾ ਤੈਨੂੰ ਪਤਾ ਹੀ ਹੈ, ਨਾਲੇ ਪਿਛਲੇ ਹਫਤੇ ਤਾਂ ਆਪਾਂ ਗਏ ਸੀ ਸ਼ਾਪਿੰਗ ਕਰਨ।
ਉਹ ਦਾਦੀ ਨੂੰ ਕਿਹੜਾ ਦੱਸਣਾ, ਤੁਹਾਨੂੰ ਪਤਾ ਹੁਣ ਠੰਡ ਆ ਗਈ, ਮੈਂ ਨਾ ਜੀਨਾਂ ਵਗੈਰਾ ਲੈ ਕੇ ਆਉਣੀਆਂ ਸੀ।
ਤੇ ਅੱਛਾ ਚੀਨਾਂ ਲੈਣੀਆਂ, ਲੈ ਫੇਰ ਉਹੀ ਗੱਲ ਕਰਦੀ ਆ। ਕਿਰਾਂ ਦਾਦੀ ਨੂੰ ਵਗ ਜਾਣ ਦੇ, ਫੇਰ ਲੈ ਲਾਂਗੇ ਜਿਹੜਾ ਕੁਝ ਲੈਣਾ ਹੋਇਆ, ਤੂੰ ਦੱਸ ਦੀ ਮੈਨੂੰ, ਫੇਰ ਲਿਆ ਦੂੰ।
ਹੂੰ ਪਰ ਦਾਦੀ ਹੁਣ ਕੀ ਪਤਾ ਕਦੋਂ ਜਾਊਗੀ, ਹੁਣ ਉਹਦੇ ਪਿੱਛੇ ਮੈਂ ਕੁਛ ਸਮਾਨ ਵੀ ਨਾ ਲੈ ਕੇ ਆਵਾਂ।
ਉਹ ਯਾਰ ਉਹ ਦਾਦੀ ਤਾਂ ਵਗ ਜੂਗੀ, ਤੂੰ ਆਪ ਦੇਖ, ਦਾਦੀ ਤਾਂ ਪਹਿਲੀ ਕਹਿੰਦੀ ਆ ਵੀ ਸੂਟ ਪਾਉਣੇ ਆ, ਜੀਨ ਨਹੀਂ ਪਾਉਣੀ। ਜੇ ਤੂੰ ਉੱਧਰੋਂ ਜੀਨ ਲੈ ਆਈ ਫੇਰ ਕਲੇਸ਼ ਪਊਗਾ।
ਉਹ ਮੈਂ ਲੈ ਕੇ ਰੱਖ ਲੂੰਗੀ, ਨਾ ਪਾਉਂਗੀ।
ਉਹ ਚੱਲ ਦੇਖਦੇ ਆਂ ਕੋਈ ਨੀ। ਨਾਲੇ ਮੇਰੀ ਗੱਲ ਸੁਣ ਹਰਪ੍ਰੀਤ, ਹੁਣ
ਹੂੰ
ਮੈਨੂੰ ਪਤਾ ਹੈਗਾ ਵੀ ਦਾਦੀ ਹੁਣ ਤੈਨੂੰ ਬੋਲੂਗੀ ਪਹਿਲਾਂ ਤਾਂ।
ਕਿਉਂ, ਹੁਣ ਕੀ ਕਹਿਤਾ ਮੈਂ?
ਯਾਰ ਤੈਨੂੰ ਪਤਾ ਹੀ ਹੈ ਸਵੇਰ ਵਾਲਾ ਗੁੱਸਾ ਹੋਣਾ, ਜਿਵੇਂ ਉਹ ਕਹਿਣਗੇ ਸੁਣ ਲਈ, ਅੱਗੇ ਨਾ ਬੋਲੀ ਬਸ।
ਠੀਕ ਹੈ ਜੀ, ਚੁੱਪ ਕਰਕੇ ਸੁਣੀ ਜਾਊਂਗੀ ਜਿਵੇਂ ਬੋਲੀ ਗਏ।
ਉਹ ਯਾਰ ਗੱਲ ਵਧਾਏ ਦਾ ਫਾਇਦਾ ਹੈਗਾ ਕੋਈ? ਦੋ ਫਿਰ ਉਹੀ ਤਾਂ ਕਹਿੰਦਾ, ਦੋ ਉਹ ਬੋਲਣਗੇ, ਦੋ ਤੂੰ ਬੋਲੇਂਗੀ, ਤੇ ਚੱਲੀ ਜਾਊ ਸਿਸਟਮ ਤੁਹਾਡਾ।
ਤੇ ਫਿਰ ਐਵੇਂ ਤਾਂ ਬੋਲੇ ਦਾ ਵੀ ਨਹੀਂ ਨਾ। ਜਦੋਂ ਦਾਦੀ ਕਹਿੰਦੀ ਆ ਵੀ ਮੈਂ ਗੱਲ ਸੁਣਦੀ ਨਹੀਂ, ਫਿਰ ਉਹਨੂੰ ਪਤਾ ਹੈ, ਫਿਰ ਬੋਲੇ ਦਾ ਕੋਈ ਫਾਇਦਾ ਨਾ, ਬੋਲਿਆ ਕਰੇ, ਚੁੱਪ ਕਰਕੇ ਸੁਣੀ ਜਾਇਆ ਕਰੇ ਫਿਰ।
ਯਾਰ ਦਾਦੀ ਦਾ ਤਾਂ ਸੁਭਾਅ ਹੈਗਾ, ਤੇਰਾ ਤਾਂ ਨਹੀਂ ਹੈਗਾ ਬੋਲਣ ਦਾ ਸੁਭਾਅ, ਤੇਰਾ ਤਾਂ ਅਲੱਗ ਹੈ ਸਿਸਟਮ।
ਮੈਨੂੰ ਦਾਦੀ ਜੇ ਫਾਲਤੂ ਬੋਲੂਗੀ ਫਿਰ ਤਾਂ ਮੈਂ ਬੋਲੂੰਗੀ।
ਯਾਰ ਜਦੋਂ ਮੇਰੇ ਆਖੇ ਤੋਂ ਤਾਂ ਤੂੰ ਚੁੱਪ ਕਰ ਜਾ, ਸਵੇਰ ਦਾ ਕਲੇਸ਼ ਹੀ ਚੱਲ ਰਿਹਾ, ਹੁਣ ਨਾ ਤੂੰ ਬੋਲੀ, ਇੱਕ ਨੂੰ ਤਾਂ ਝੁਕਣਾ ਹੀ ਪੈਣਾ ਹੁੰਦਾ ਫਿਰ।
ਚੰਗਾ। ਹਾਂ।
ਮੰਮੀ, ਮੰਮੀ, ਬੁਖਾਰ ਹੋਇਆ ਪਿਆ, ਦਵਾਈ ਨਹੀਂ ਲੈ ਕੇ ਤੁਸੀਂ ਡਾਕਟਰ ਕੋਲ ਜਾ ਕੇ?
ਜੱਸ ਨੂੰ ਪਰਚੀ ਦੀ ਆਖ ਤਾਂ ਸੀ ਪੁੱਤ, ਮੈਂ ਕਿਹਾ ਪਰਚੀ ਲੈ ਜਾ, ਮੇਰੀ ਪਰਚੀ ਦਵਾਈ ਲਿਆ ਦੇ।
ਹੂੰ।
ਮੈਂ ਕਿਹਾ
ਨਹੀਂ ਨਹੀਂ ਮੰਮੀ, ਆਏ ਪਰਚੀਆਂ ਤੋਂ ਥੋੜੀ ਦਵਾਈਆਂ ਚੱਲਦੀਆਂ ਹੁੰਦੀਆਂ ਨੇ, ਤੁਸੀਂ ਆਪ ਜਾਓ ਡਾਕਟਰ ਦੇ।
ਚੱਲ ਪੁੱਤ, ਹੁਣ ਤੂੰ ਆ ਗਈ ਘਰੇ, ਹੁਣ ਵਗ ਜਾਂਗੀ, ਕੋਈ ਨਹੀਂ।
ਨਾ ਬੁਖਾਰ ਤਾਂ ਇੰਨਾ ਹੋਇਆ ਪਿਆ ਤੁਹਾਨੂੰ, ਲੈ ਸੇਕਾ ਨਿਕਲੀ ਜਾਂਦਾ ਐ ਥੋੜੀ ਹੁੰਦਾ ਵੀ ਘੋਲ ਕਰੀ ਜਾਂਦੇ ਹੋ।
ਨਹੀਂ, ਕਾਲ ਨਹੀਂ ਹੈਗੀ। ਉਹ ਫਿਰ ਜੱਸ ਤੈਨੂੰ ਲੈਣ ਵਗ ਗਿਆ ਸੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਦਵਾਈ ਲੈ ਦੇ, ਮੈਥੋਂ ਨਾ ਉੱਠਿਆ ਨਹੀਂ ਜਾਂਦਾ, ਪਹੁੰਚ ਜੀ ਹੈ ਨਹੀਂ ਮੇਰੇ ਸੀ।
ਮੰਮੀ, ਦਵਾਈ ਜ਼ਰੂਰੀ ਸੀ ਕਿ ਮੈਨੂੰ ਲਿਆਉਣਾ ਜ਼ਰੂਰੀ ਸੀ? ਮੈਂ ਤਾਂ ਆ ਹੀ ਜਾਂਦੀ।
ਚੱਲ ਕੋਈ ਨਹੀਂ ਪੁੱਤ, ਉਹਨੂੰ ਪਤਾ ਹੀ ਹੈ ਮੇਰੀ ਦਵਾਈ ਦਾ, ਉਹ ਲਈ ਆਇਆ ਹੋਊਗਾ। ਕਿੱਥੇ ਹੈਗਾ?
ਉਹ ਤਾਂ ਇੱਧਰ ਹੀ ਨੇ ਅੰਦਰ। ਨਹੀਂ, ਮੈਨੂੰ ਤਾਂ ਆਪ ਹੁਣ ਦੱਸ ਨੇ ਆਉਂਦੇ ਹੋਏ ਦੱਸਿਆ, ਮੈਨੂੰ ਤਾਂ ਪਤਾ ਨਹੀਂ ਮੈਂ ਕਿਹਾ ਕੀ ਹੋ ਗਿਆ ਇੱਕਦਮ, ਸਵੇਰੇ ਤਾਂ ਸਹੀ ਸੀਗੀ ਮੈਂ ਕਿਹਾ ਮੰਮੀ।
ਬਸ ਤੇਰੀ ਕਹੀ ਤੋਂ ਬਾਅਦ ਨਾ ਕੁਛ ਤਾਂ ਪਤਾ ਨਹੀਂ ਬੀਬੀ ਨੇ ਰੌਲਾ ਜਿਹਾ ਪਾਉਣੇ ਕਰਕੇ ਮੇਰੇ ਸਿਰ ਦਰਦ ਹੋਣ ਲੱਗ ਗਿਆ ਉਹਦੀ ਨਾਲ ਦੀ ਨਾਲ।
ਮੰਮੀ, ਤੁਸੀਂ ਕਹੋਗੇ ਤਾਂ ਹੈਗੇ ਵੀ ਐਂ ਬੋਲਦੀ ਆ, ਪਰ ਬਾਹਲਾ ਬੋਲਦੀ ਆ ਦਾਦੀ, ਕੀ ਕਰਾਂ ਮੈਂ ਵੀ, ਤੂੰ ਦੱਸ ਦੇ।
ਚੱਲ ਕੋਈ ਨਹੀਂ ਪੁੱਤ, ਇਹਦੀ ਆਦਤ ਹੀ ਹੈਗੀ। ਫਿਰ ਹੁਣ ਜੇ ਉਹ ਬੋਲੀ ਜਾਂਦੀ, ਜੇ ਆਪਾਂ ਬੋਲੀ ਜਾਂਦੇ, ਉਹ ਮੁੜ ਕੇ ਸਾਰੇ ਨੂੰ ਤਾਂ ਨਹੀਂ ਇੱਕੋ ਜਿਹੇ ਹੋਣਾ। ਕੁਛ ਨਹੀਂ ਹੁੰਦਾ, ਆਪੇ ਬੋਲ ਕੇ ਬਹਿ ਜੂਗੀ।
ਮੰਮੀ, ਜੇ ਮੈਂ ਗੱਲ ਵੀ ਮੰਨ ਲਾ ਨਾ, ਮੈਂ ਜਿਵੇਂ ਦਾਦੀ ਕਹਿੰਦੀ ਉਵੇਂ ਕਰ ਲਾ, ਫਿਰ ਵੀ ਬੋਲਣਾ।
ਇਹਦੀ ਪੁੱਤ ਤੈਨੂੰ ਦੱਸੀ ਤੇ ਜਾਨੀ ਆਦਤ ਆ। ਹੁਣ ਮੈਂ ਜਦੋਂ ਦੀ ਤੂੰ ਗਈ ਆ ਉਦੋਂ ਦੀ ਇੱਥੇ ਪਈ ਆ ਕਿ ਜਮਾ ਨਹੀਂ ਆਈ, ਜਮੀ ਨਹੀਂ ਮੈਨੂੰ ਪੁੱਛਿਆ ਵੀ ਕੋਈ ਪਾਣੀ ਪੀਣਾ ਜਾਂ ਗੋਲੀ ਲੈ ਲਾ ਜਾਂ ਤੇਰਾ ਕੁਛ ਦੁਖਦਾ, ਕੋਈ ਚਾਹ ਦੀ ਘੁੱਟੀ ਬਣਾ ਦਿਆਂ। ਨਹੀਂ, ਉਦੋਂ ਦੀ ਜਮਾ ਨਹੀਂ ਉਹ ਕਰਿਆ। ਬਹਿ ਤਾਂ ਇਹਦੇ ਚ ਵਾਲੀਆਂ ਬਹਿ ਤਾਂ ਕਰਨ ਨੂੰ ਹੀ ਹੈ।
ਉਹ ਤਾਂ ਕਹੂਗੀ ਮੇਰਾ ਘਰ ਆ, ਮੇਰਾ ਘਰ ਆ, ਫਿਰ ਘਰ ਦੇ ਬੰਦਿਆਂ ਨੂੰ ਵੀ ਉਹ ਕਰਨਾ।
ਨਾ ਪੁੱਤ, ਇਹ ਇੰਨਾ ਕਿੱਥੇ ਪੁੱਛਣ ਵਾਲੀ ਹੈ, ਇਹਨੇ ਤਾਂ ਪਹਿਲਾਂ ਨਹੀਂ ਕਦੇ ਪੁੱਛਿਆ ਸੀਗਾ।
ਕਦੋਂ ਜਾਊਗੀ ਦਾਦੀ, ਪੁੱਛਿਆ ਨੀ?
ਮੈਂ ਤਾਂ ਆਪ ਸੋਚੀ ਜਾਂਦੀ ਕਦੋਂ ਜਾਊਗੀ। ਮੈਨੂੰ ਤਾਂ ਆਪ ਇਹੀ ਟੈਂ- ਚਿੰਤਾ ਵੜ ਵੜ ਖਾਈ ਜਾਂਦੀ ਹੈ। ਇਹ ਨਹੀਂ ਪਤਾ ਉਹਨਾਂ ਨਾਲ ਲੜ ਕੇ ਆਈ ਹੋਵੇ ਤੇ ਇੱਥੇ ਹੀ ਬਹਿ ਜੇ।
ਉਹਨਾਂ ਨਾਲ ਵੀ ਐਂ ਕੁਛ ਕਰਦੀ ਹੋਣੀ, ਤਾਂ ਹੀ ਅਗਲੇ ਨੇ ਕਰਤੀ ਹੋਣੀ ਘਰੇ ਪੱਕਾ। ਮੰਮੀ, ਮੰਨ ਕੇ ਨਾ ਮੰਨ।
ਹਾਂ, ਮੈਂ ਜੱਸ ਨੂੰ ਆਖੂੰਗੀ, ਮੈਂ ਕਿਹਾ ਫੋਨ ਲਾ ਕੇ ਦੇਖ ਲੂ ਤੇਰੇ ਤਾਏ ਦੇ ਮੁੰਡੇ ਨੂੰ ਉਹਨੂੰ, ਤੇ ਵੀ ਉਹਨੂੰ ਪੁੱਛ ਕੇ ਦੇਖੂਗਾ ਇਹ ਗੱਲੀ ਬਾਤੀ ਜਾਂ ਮੇਰੇ ਨਾਲ ਗੱਲ ਕਰਵਾ ਦੇ।
ਹੂੰ ਹੂੰ ਹਾਂ, ਪੁੱਛ ਕੇ ਦੇਖੋ ਦੱਸ ਤਾਂ ਕਿਹੜਾ ਫੋਨ ਕਰਨ, ਤੁਸੀਂ ਕਰੀਏ।
ਚਲੋ ਆਪੇ ਹੀ ਲਾਵਾਂਗੇ ਉਹਨੂੰ, ਬਹੂ ਨੂੰ ਫੋਨ ਲਾ ਲਾਂਗੇ ਉਹਨਾਂ ਦੇ ਨੂੰ।
ਹਾਂ।
ਮੈਂ ਤਾਂ ਅੱਗੇ ਕਹੀ ਨਹੀਂ, ਮਾਂ ਇੱਥੇ ਆਈ ਤਾਂ ਇੱਥੇ ਵੀ ਮਗਰ ਆ ਗਈ।
ਨਹੀਂ, ਪਤਾ ਕੀ ਮੰਮੀ, ਬੈਠੇ ਤਾਂ ਕੁਛ ਨਹੀਂ ਹੁੰਦਾ, ਚੱਲ ਬੈਠੇ ਆਪਦਾ ਚਾਹ ਪਾਣੀ ਖਾਵੇ ਪੀਵੇ, ਵਧੀਆ ਖਾਵੇ ਹਨਾ ਰਵੇ, ਪਰ ਬੋਲੇ ਤਾਂ ਨਾ, ਕਲੇਸ਼ ਤਾਂ ਨਾ ਕਰੇ ਗੱਲ ਗੱਲ ਤੇ।
ਗੱਲ ਤਾਂ ਉਹੀ ਹੈ ਨਾ ਵੀ ਰੋਕਾ ਟੋਕੀ ਕਰਨ ਦਾ ਹੁਣ ਇਹਦਾ ਕੰਮ ਹੀ ਨਹੀਂ। ਹੁਣ ਆਪਾਂ ਸ਼ਹਿਰ 'ਚ ਰਹਿੰਦੇ ਹਾਂ, ਉਹੋ ਜਿਹੀ ਚੀਜ਼ ਆਪਾਂ ਨੂੰ ਪਤਾ ਹੈ, ਇਹੋ ਜਿਹਾ ਆਪਾਂ ਕੋਈ ਅ, ਖਾਣਾ ਪੀਣਾ, ਇਹੋ ਜਿਹਾ ਆਪਾਂ ਪਹਿਨਣਾ, ਉਹ ਆਪਾਂ ਨੂੰ ਪਤਾ ਨਾ।
ਉਹੀ ਤਾਂ ਗੱਲ ਹੈ। ਹੁਣ ਮੰਮੀ, ਮੈਂ ਕਿੰਨੇ ਕੁ ਵਾਰ ਜੀਨ ਪਾ ਕੇ ਵਗ, ਅੱਜ ਪਾਈ ਸੀ, ਅੱਜ ਹੀ ਕਲੇਸ਼ ਕਰ ਲਿਆ ਇਹਨਾਂ ਨੇ।
ਬਸ ਆਈਂ ਹੈ ਪੁੱਤ, ਮੈਂ ਕੀ ਕਰਾਂ, ਮੈਂ ਤਾਂ ਆਪ ਬਹੁਤ ਇਹ ਤੋਂ ਤੰਗ ਆਈ ਪਈ ਹਾਂ।
ਤੈਨੂੰ ਤਾਂ ਇੰਨੇ ਦਿਨ ਹੋ ਗਏ ਇੱਥੇ, ਦਸ ਬਾਰਾਂ ਦਿਨ ਇਹਦੇ ਨਾਲ ਕੱਟੀ ਜਾਂਦੀ ਨੂੰ, ਤੇ ਮੈਂ ਅੱਜ ਕੱਲ੍ਹ ਆਈ ਤੇ ਅੱਜ ਹੀ ਮੇਰੇ ਨਾਲ ਦੇਖ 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 ਕੇ ਮੈਨੂੰ ਬਹੁਤ ਇਸ ਚੀਜ਼ ਦਾ ਆਈ ਜਾਂਦਾ ਵਾ ਵੀ ਮੈਂ ਤਾਂ ਤੈਨੂੰ ਟੋਕਦੀ ਨਹੀਂ, ਇਹ ਤੈਨੂੰ ਊਂ ਹੀ ਟੋਕੀ ਜਾਂਦੀ ਹੈ ਮਾੜੀ ਮਾੜੀ ਗੱਲ ਤੇ।
ਮੰਮੀ ਸੱਚੀ ਮੈਂ ਤਾਂ ਨਾ ਜੀਣਾ ਹਰਾਮ ਕਰਤਾ ਸੀ, ਮੈਂ ਤਾਂ ਤੁਹਾਨੂੰ ਦੇਖ ਕੇ ਸਾਹ 'ਚ ਸਾਹ ਪਈ ਵੀ ਹਾਂ ਤੁਸੀਂ ਆ ਗਏ।
ਚੱਲ ਕੋਈ ਨਹੀਂ ਪੁੱਤ,
ਕਾਲਜ ਵੀ ਨੀ ਜਾਣ ਦਿੰਦੀ ਸੀ ਮੈਨੂੰ ਤਾਂ।
ਮੈਨੂੰ ਪਤਾ ਹੀ ਹੈ ਇਹਦਾ, ਮੇਰੀ ਵੀ ਮਜਬੂਰੀ ਸੀਗੀ। ਹੁਣ ਮੈਂ ਕੀ ਕਰਾਂ, ਜੇ ਮੈਂ ਨਹੀਂ ਰਹਿੰਦੀ ਸੀ ਉੱਥੇ ਹਸਪਤਾਲ 'ਚ ਤੇਰੇ ਮਾਮੇ ਕੋਲ ਤਾਂ ਅਗਲਾ ਕਹਿ ਦਿੰਦਾ ਹੁਣ ਇਹਦੇ ਨੂੰਹ ਆ ਗਈ, ਤਾਂ ਵੀ ਨਹੀਂ ਹੁਣ ਇਹ ਚਾਰ ਦਿਨ ਸਾਡੇ ਕਢਾਉਂਦੀ।
ਹਾਂ, ਉਹ ਤਾਂ ਮੈਨੂੰ ਦੱਸਤਾ ਸੀ ਜੱਸ ਨੇ।
ਹਾਂ।
ਅਹ ਮੈਂ ਕਹਿੰਦੀ ਹਾਂ, ਚਲੋ ਤੁਸੀਂ ਦਵਾਈ ਲਿਓ, ਅਹ ਚਾਹ ਲਿਆ ਕੇ ਦੇਵਾਂ ਪਹਿਲਾਂ ਤੁਹਾਨੂੰ?
ਹਾਂ, ਮੈਨੂੰ ਚਾਹ ਦੀ ਘੁੱਟ ਕਰ ਦੇ ਪੁੱਤ, ਮੈਂ ਚਾਹ ਨਹੀਂ ਪੀਤੀ।
ਹਾਂ, ਵਧੀਆ ਜਿਹੀ ਚਾਹ ਲਿਆ ਕੇ ਦਿੰਦੀ ਤੁਹਾਨੂੰ, ਫਿਰ ਦਵਾਈ ਲੈ ਲਿਓ ਤੁਸੀਂ ਜਾ ਕੇ।
ਹਾਂ ਹਾਂ, ਠੀਕ ਹੈ, ਫੇਰ ਪਾਵਾਂਗੇ।
ਚੰਗਾ, ਪੈ ਜਾਓ ਤੁਸੀਂ, ਇੰਨੇ ਰੈਸਟ ਕਰ ਲਓ।
ਹਾਂ, ਪਈ ਹਾਂ। ਲੈ, ਕਿੰਨੀ ਸਿਆਣੀ ਮੇਰੀ ਨੂੰਹ ਆ, ਇੱਕ ਆਹ ਬੁੜੀ ਹੈ ਜਿਹੜੀ ਦੇਖ ਕੇ ਨਹੀਂ ਰਾਜੀ ਇਹਨੂੰ, ਜਵਾਕੜੀ ਦੱਸ ਕੀ ਕਹਿੰਦੀ ਹੈ।